ਵੇ ਜੇ ਹੁੰਦਾ ਬੱਬੂ ਮਾਨ ਤੇ ਬੱਬੂ ਮਾਨ ਦੇ ਹੁੰਦੇ ਫੈਨ ਬੱਬੂ ਮਾਨ ਨੇ ਵੀ ਕੋਈ ਧਾਰਮਿਕ ਗਾਣੇ ਨਹੀਂ ਗਾਏ ਤੇ ਜਿੱਥੋਂ ਤੱਕ ਉਹ ਪਹੁੰਚਿਆ ਤੇ ਜਿਹੜਾ ਕੁਝ ਉਹਨੇ ਗਾਇਆ ਉਹ ਤੁਸੀਂ ਸਾਰੇ ਵਿੱਚਰ ਜਾਣਦੇ ਹੋ ਉਹਦੇ ਕੋਈ ਗਬੋਲ ਕੇ ਦਿਖਾਓ ਕਿਉਂਕਿ ਅਗਲੇ ਦੀ ਫੈਨ ਫਾਲੋਇੰਗ ਉਹ ਜੀ ਹੈਗੀ ਆ ਤੁਹਾਡੇ ਅਰਕ ਨੂੰ ਗੱਲ ਨਹੀਂ ਕਰ ਦਿੰਦਾ ਅਸਲ ਦੇ ਵਿੱਚ ਨਾ ਚਾਚੇ ਭਗੇਲੇ ਵਰਗੇ ਲੋਕਾਂ ਤੋਂ ਲੋਟ ਆਉਂਦੀਆਂ ਜਿਹੜੇ ਬੰਦੇ ਮਾਂ ਬੋਲੀ ਦੇ ਸੇਵਾਦਾਰ ਕਹਾਉਂਦੇ ਆ ਆਪਦੇ ਆਪ ਨੂੰ ਤੇ ਮਾਂ ਭੈਣ ਦੀ ਗੱਲ ਦੇ ਛੇਤੀ ਆ ਜਾਂਦੇ ਆ ਤੇ ਸਵਾਲ ਖੜਾ ਕਰਦੇ ਆ ਗੁਰਦਾਸ ਮਾਨ ਦੇ ਸਟੇਜ ਤੋਂ ਬੋਲੀ ਗਈ ਗਲਤ ਸ਼ਬਦਾਵਲੀ ਦੇ ਅਸੀਂ ਉਹਦੇ ਵਿਰੋਧੀ ਹੈਗੇ ਆ ਪਰ ਮੈਂ ਕਹਣਾ ਹੁਣ ਕੀ ਆ ਮਾਫੀ ਵੀ ਮੰਗ ਲਈ ਕੰਨ ਫੜ ਕੇ ਵੀ ਮੰਗ ਲਈ ਆਖੇ ਜੀ ਮਾਫੀ ਹੁਣ ਕਿਉਂ ਮੰਗੀ ਐ ਨਹੀਂ ਮੰਗੀ ਫਲਾਨਾ ਨਹੀਂ ਮੰਗੀ ਓਏ ਪਹਿਲਾਂ ਉਹਦੀ ਕੀਤੀ ਵੀ ਸਾਰੇ ਯਾਦ ਕਰ ਲਿਓ ਤੇ ਜਿਹੜੇ ਚੁੱਪ ਕਰਦੇ ਉਹਦੇ ਸਾਊ ਫਾਲੋਅਰ ਹੈਗੇ ਆ ਕਿਉਂਕਿ ਗੁਰਦਾਸ ਮਾਨ ਨੇ ਕਦੇ ਕਿਸੇ ਨੂੰ ਗਲਤ ਸ਼ਬਦਾਵਲੀ ਅੱਜ ਤੱਕ ਬੋਲੀ ਨਹੀਂ ਸੀ ਉਹਦੇ ਮੂੰਹੋਂ ਬਰਦਾਸ਼ਤ ਕਰਨੀ ਬੜੀ ਔਖੀ ਲੱਗਦੀ ਸੀ ਸਾਰਿਆਂ ਨੂੰ ਥੋੜੇ ਚੋ ਜਿਹੜੇ ਬੰਦੇ ਨੇ ਨਾ ਮਾਂ ਦੀ ਜਾਂ ਭੈਣ ਦੀ ਅੱਜ ਤੱਕ ਗਾਲ ਨਹੀਂ ਕੱਢੀ ਉਹ ਬੰਦਾ ਗੁਰਦਾਸ ਮਾਨ ਤੇ ਸਵਾਲ ਜ਼ਰੂਰ ਚੱਕੋ ਤੇ ਉਂਗਲ ਵੀ ਜ਼ਰੂਰ ਚੱਕੋ ਤੇ ਜਿਹੜਾ ਮਾਂ ਦੀ ਗਾਲ ਸੁਣ ਕੇ ਚੁੱਪ ਕਰਨ ਦਾ ਵੀ ਮਾਦਾ ਰੱਖਦਾ ਉਹ ਗਰਦਾਸ ਮਾਨ ਤੇ ਸਵਾਲ ਜਰੂਰ ਕਰੇ ਤੇ ਉਂਗਲ ਜਰੂਰ ਚੱਕੇ ਉਹਦੇ ਤੇ ਕਿਉਂਕਿ ਮਾਂ ਦੀ ਗਾਲ ਸੁਣ ਕੇ ਉਹ ਚੁੱਪ ਨਹੀਂ ਕੀਤਾ ਉਹ ਇਹ ਗੱਲ ਕਹਿ ਰਿਹਾ ਤੇ ਜਿਹੜੇ ਅੱਜ ਦਾ ਵਿਰੋਧ ਕਰਨ ਵਾਲੇ ਬੰਦੇ ਹਨ ਉਹ ਤੇ ਖਿਲਾਫ ਖੜੇ ਆ ਉਹ ਕਹਿੰਦੇ ਜੀ ਮਾਂ ਦੀ ਗਾਲ ਅਸੀਂ ਤਾਂ ਸੁਣਿਆ ਨਹੀਂ ਕਿਸੇ ਨੇ ਕੱਢੀ ਕਿਉਂਕਿ ਸਾਨੂੰ ਉਹੀ ਸੁਣਾਈ ਦਿੰਦਾ ਜਿਹੜਾ ਸਾਨੂੰ ਦਿਖਾਈ ਦਿੰਦਾ ਠੀਕ ਹੈ ਬਹੁਤ ਕੁਝ ਸੀ ਇੱਕ ਬੰਦਾ ਜਿਹੜਾ ਸਾਰੀ ਉਮਰ ਮਾਂ ਬੋਲੀ ਦੇ ਵਾਸਤੇ ਠੀਕ ਹੈ ਨਾ ਮੈਂ ਕਹਿੰਦਾ ਡਾਊਨ ਟੂ ਅਰਥ ਜਿੰਨਾ ਉਹ ਬੰਦਾ ਵਿਸ਼ੇ ਰਹਾ ਉਹ ਸਾਰੇ ਲੋਕ ਜਾਣਦੇ ਆ ਤੇ ਉਹ ਪਿਆਰ ਕਰਨ ਵਾਲੇ ਲੋਕ ਵੀ ਜਾਣਦੇ ਆ ਪਰ ਮਸਲਾ ਇਹ ਆ ਵੀ ਜਿਹੜੀ ਉਹਦੀ ਆਡੀਅנס ਆ ਨਾ ਉਹ ਸੋਬਰ ਆ ਤੇ ਦੂਜੀ ਵਾਲਾ ਕਰਦਾਸ ਬਣਾ ਆਪ ਖੁਦ ਇੱਕ ਸਾਊ ਕਲਾਕਾਰ ਆ ਤੇ ਜੇ ਹੁੰਦਾ ਬੱਬੂ ਮਾਨ ਤੇ ਬੱਬੂ ਮਾਨ ਦੇ ਹੁੰਦੇ ਫੈਨ ਬੱਬੂ ਮਾਨ ਨੇ ਵੀ ਕੋਈ ਧਾਰਮਿਕ ਗਾਣੇ ਨਹੀਂ ਗਾਏ ਤੇ ਜਿੱਥੋਂ ਤੱਕ ਉਹ ਪਹੁੰਚਿਆ ਤੇ ਜਿਹੜਾ ਕੁਝ ਉਹਨੇ ਗਾਇਆ ਉਹ ਤੁਸੀਂ ਸਾਰੇ ਵਿੱਚਰ ਜਾਣਦੇ ਹੋ ਉਹਦੇ ਕੋਈ ਗਬੋਲ ਕੇ ਦਿਖਾਓ ਕਿਉਂਕਿ ਅਗਲੇ ਦੀ ਫੈਨ ਫਾਲੋਇੰਗ ਉਹ ਜੀ ਹੈਗੀ ਆ ਤੁਹਾਡੇ ਅਰਕ ਨੂੰ ਗੱਲ ਨਹੀਂ ਕਰ ਦਿੰਦਾ ਅਸਰ ਦੇ ਵਿੱਚ ਨਾ ਚਾਚੇ ਭਗੇਲੇ ਵਰਗੇ ਲੋਕਾਂ ਤੋਂ ਲੋਟ ਆਉਂਦੀ ਆ ਜਿਹੜੇ ਬੰਦੇ ਮਾਂ ਬੋਲੀ ਦੇ ਸੇਵਾਦਾਰ ਕਹਾਉਂਦੇ ਆ ਆਪਦੇ ਆਪ ਨੂੰ ਤੇ ਮਾਂ ਪੈਣ ਦੀ ਗੱਲ ਤੇ ਛੇਤੀ ਆ ਜਾਂਦੇ ਆ ਤੇ ਸਵਾਲ ਖੜਾ ਕਰਦੇ ਆ ਗੁਰਦਾਸ ਮਾਨ ਦੇ ਸਟੇਜ ਤੋਂ ਬੋਲੀ ਗਈ ਗਲਤ ਸ਼ਬਦਾਵਲੀ ਦੀ ਅਸੀਂ ਉਹਦੇ ਵਿਰੋਧੀ ਹੈਗੇ ਆ ਪਰ ਮੈਂ ਕਹਿੰਦਾ ਹੁਣ ਕੀ ਆ ਮਾਫੀ ਵੀ ਮੰਗ ਲਈ ਕੰਨ ਫੜ ਕੇ ਵੀ ਮੰਗ ਲਈ ਅਕੇ ਜੀ ਮਾਫੀ ਹੁਣ ਕਿਉਂ ਮੰਗੀ ਐ ਨਹੀਂ ਮੰਗੀ ਫਲਾਣਾ ਨਹੀਂ ਮੰਗੀ ਓਏ ਪਹਿਲਾਂ ਉਹਦੀ ਕੀਤੀ ਵੀ ਸਾਰੇ ਯਾਦ ਕਰ ਲਿਓ ਤੇ ਜਿਹੜੇ ਚੁੱਪ ਕਰਦੇ ਉਹਦੇ ਸਾਊ ਫਾਲੋਅਰ ਹੈਗੇ ਆ ਕਿਉਂਕਿ ਗੁਰਦਾਸ ਮਾਨ ਨੇ ਕਦੇ ਕਿਸੇ ਨੂੰ ਗੱਲ ਦੇ ਸ਼ਬਦਾਂ ਵਾਲੀ ਅਜੇ ਤੱਕ ਬੋਲੀ ਨਹੀਂ ਸੀ ਉਹਦੇ ਮੂੰਹੋਂ ਬਰਦਾਸ਼ਤ ਕਰਨੀ ਬੜੀ ਔਖੀ ਲੱਗਦੀ ਸੀ ਸਾਰਿਆਂ ਨੂੰ ਇਸੇ ਕਰਕੇ ਹਰੇਕ ਦਾ ਦਿਲ ਦੁਖਿਆ ਤੇ ਉਹਦੇ ਫੈਨ ਜਿਹੜੇ ਸੀਗੇ ਉਹਨਾਂ ਦਾ ਵੀ ਦਿਲ ਦੁਖੀ ਹੋਇਆ ਸੀ ਤੇ ਹੋਰ ਜਿਹੜੇ ਕੀ ਆ ਉਹਦੇ ਨਾਲ ਵਿਵਾਦ ਜੁੜੇ ਹੋਏ ਉਹਨਾਂ ਸਾਰੇ ਵਿਵਾਦਾਂ ਦੀ ਜੇ ਆਪਾਂ ਗੱਲ ਕਰ ਲਈਏ ਠੀਕ ਹੈ ਅਸੀਂ ਕਿਸੇ ਗੱਲ ਨੂੰ ਜਸਟੀਫਾਈ ਨਹੀਂ ਕਰਦੇ ਜਿਉਂ ਕੀ ਆ ਮੰਤ ਦੇ ਕੀ ਉੱਥੇ ਜਾਂਦਾ ਕਿਸੇ ਬੂਬਨੇ ਦੇ ਮਾਰੇ ਡੇਰੇ ਤੇ ਜਾਂਦਾ ਜਾਂ ਮਨ ਲਓ ਨਕੋਦਰ ਡੇਰੇ ਤੇ ਜਾਂਦਾ ਅਸੀਂ ਉਹਨੂੰ ਜਸਟੀਫਾਈ ਨਹੀਂ ਕਰਦੇ ਪਰ ਉਹ ਬੰਦੇ ਦੀ ਉੱਥੇ ਸ਼ਰਦਾ ਸ਼ਰਦਾ ਪੱਥਰ ਦੇ ਵਿੱਚੋਂ ਵੀ ਰੱਬ ਪਾ ਲੈਂਦੇ ਆ ਕਹਿੰਦੇ ਧੰਨੇ ਭ ਕਿਉਂਕਿ ਜਦੋਂ ਉਹ ਕੀ ਆ ਉਸੇ ਡੇਰੇ ਨੂੰ ਜਾਂਦੇ ਦੇ ਰਸਤੇ ਜੇ ਐਕਸੀਡੈਂਟ ਹੁੰਦਾ ਨਾ ਤੇ ਨਾਲ ਦਾ ਡਰਾਈਵਰ ਮਰ ਜਾਂਦਾ ਤੇ ਅੱਜ ਤੱਕ ਇਹਦਾ ਡਰਾਈਵਰ ਨੇ ਮੈਨੂੰ ਕਦੇ ਟੋਕਿਆ ਨਹੀਂ ਸੀ ਤੇ ਉਸ ਦਿਨ ਮੈਨੂੰ ਕਿਹਾ ਸੀ ਵੀ ਤੁਸੀਂ ਬੈਲਟ ਲਾ ਲਓ ਤੇ ਬੈਲਟ ਤੇਜਿੰਦਰ ਨਾ ਦਾ ਡਰਾਈਵਰ ਜਿਹੜਾ ਉਹਦੇ ਨਾਲ ਬੈਠਾ ਕੀ ਆ ਮਰ ਜਾਂਦਾ ਜਿਹਦੇ ਵਾਸਤੇ ਫਿਰ ਉਹਨੇ ਗਾਣਾ ਲੈ ਗਿਆ ਜੀ ਬੈਟੀ ਸਾਡੇ ਨਾਲ ਸਵਾਰੀ ਉਤਰ ਗਈ ਉਥੇ ਨਕੂਦਰ ਡੇਰੇ ਨੂੰ ਜਾਂਦਾ ਸੀ ਤੇ ਨਕੂਦਰ ਡੇਰੇ 'ਚ ਹੋ ਸਕਦਾ ਕੋਈ ਮੰਨਤ ਪੂਰੀ ਹੋ ਗਈ ਹੁੰਦ ਮਾਕੇ ਹੋਊਗੀ ਉਹ ਵੀ ਅਗਲੇ ਦੀ ਉਹਦੀ ਉਥੇ ਆਸਤਾ ਹੋ ਸਕਦੀ ਆ ਜੀ ਆਪ ਕਹਿੰਦੇ ਆ ਕਿ ਚਲਮਾ ਸੁੱਟੇ ਪੀਣ ਵਾਲਾ ਠੀਕ ਹੈ ਜਿਹੜਾ ਬੰਦਾ ਉੱਥੇ ਬੈਠਾ ਸੀ ਉਹਦੇ ਦੀਆਂ ਸਾਰੇ ਲੋਕੀ ਵਿਰੋਧੀ ਨੇ ਪਰ ਮੈਂ ਕਿਹਾ ਗਰਦਾਸ ਮਾਨ ਨੇ ਜੋ ਲਿਖਿਆ ਤੇ ਜੋ ਗਾਇਆ ਉਹਦੇ ਵਿੱਚ ਨੌਜਵਾਨਾਂ ਨੂੰ ਉਹਨੇ ਸੰਦੇਸ਼ ਜਿਹੜਾ ਦਿੱਤਾ ਠੀਕ ਹੈ ਉਸੇ ਗਰਦਾਸ ਮਾਨ ਨੇ ਕਿਹਾ ਸੀ ਕਿ ਨਾ ਅੰਬਰ ਬੇਲ ਦੀ ਸੁੱਟੀ ਦੀ ਬਹਾਰੇ ਬੂਟੇ ਤੇ ਪੁੱਤ ਕਦੇ ਨਹੀਣਾ ਲਾਇਗ ਕਿਸੇ ਦਾ ਸੁਣ ਫੇ ਸੂਟੇ ਤੇ ਦੁੱਧੋ ਬਲ ਦੇ ਪੁੱਤ ਵਿਗੜਦੇ ਧੀਰ ਨਾ ਲਾਉਂਦੇ ਨੇ ਤੇ ਦੁੱਧ ਪੁੱਤ ਗਰਦਾਸਿਆਂ ਰਖਵਾਲੀ ਚਾਹੁੰਦੇ ਨੇ ਪੇਰੈਂਟਿੰਗ ਦਾ ਵੀ ਸਬਕ ਦਿੱਤਾ ਸੀ ਤੇ ਗਰਦਾਸ ਮਾਨ ਦੇ ਜਿਹੜੇ ਸਭ ਤੋਂ ਵੱਧ ਸਵਾਲ ਖੜੇ ਕੀਤੇ ਜਾਂਦੇ ਨੇ ਉਹਦਾ ਇੱਕ ਗਾਣਾ ਜਿਦੇ ਵਿੱਚ ਇਹ ਕਿਹਾ ਜਾਂਦਾ ਜਿਦੇ ਵਿੱਚ ਕਿਹਾ ਸੀ ਬਾਕੀ ਦੀਆਂ ਗੱਲਾਂ ਛੱਡੋ ਜਿਹੜਾ ਸਾਫ਼ ਹੋਣਾ ਚਾਹੀਦਾ ਜਿਦੇ ਵਿੱਚ ਕੀ ਆ ਵੱਡੇ ਬੰਦੇ ਨੇ ਕਿਹਾ ਜੀ ਧੋਤੀ ਪੋਤੀ ਛੱਡਣ ਨੂੰ ਗੱਲ ਕੀਤੀ ਗਈ ਸੀ ਪਰ ਉਹ ਬੰਦੇ ਦਾ ਪੂਰਾ ਗਾਣਾ ਸੁਣ ਲਿਆ 9 ਮਿੰਟ ਦਾ ਗਾਣਾ ਤੇ ਨਵੀਂ ਤੇ ਪੁਰਾਣੀ ਪੀੜੀ ਦਾ ਜਨਰੇਸ਼ਨ ਦਾ ਕਿ ਗੈਪ ਦਿਖਾਇਆ ਸੀ ਤੇ ਉਹਨਾਂ ਨੇ ਸੋਚ ਦਾ ਪੱਖ ਪੇਸ਼ ਕੀਤਾ ਸੀ ਤੇ ਜਿਹੜੀ ਉਹ ਗੱਲ ਉਹ ਗੱਲ ਕਰ ਰਿਹਾ ਸੀ ਉਹ ਨੌਜਵਾਨ ਪੀੜੀ ਅੱਜ ਸਾਨੂੰ ਬੋਲ ਰਹੀ ਆ ਕਿੰਨਾ ਕਸੀ ਧਰਮ ਦਾ ਪ੍ਰਚਾਰ ਕਰ ਲਿਆ ਤੇ ਉਹ ਪੀੜੀ ਬੋਲਦੀ ਐ ਸਾਨੂੰ ਠੀਕ ਹੈ ਨਾ ਵੀ ਪਾਠ ਪੂਜਾ ਕਰਨ ਨਾਲੋਂ ਦਿਲ ਸਾਫ਼ ਹੋਣਾ ਚਾਹੀਦਾ ਤੇ ਇਹੀ ਗੱਲ ਕੀ ਹੈ ਜਿਹੜੀ ਉਹਦੀ ਵਰਡਿੰਗ ਸੀ ਨਾ ਪੂਰਾ ਗਾਣਾ ਜੇ ਸੁਣੋਗੇ 9 ਮਿੰਟ ਦਾ ਜਿਹੜਾ ਗਾਣਾ ਤੁਹਾਨੂੰ ਫੇਰ ਸਮਝ ਆਊਗੀ ਉਸੇ ਕਰਕੇ ਉਹ ਕਹਿੰਦਾ ਕਿ ਮਾਪਿਓ ਸੁਭਾ ਸਵੇਰੇ ਸ਼ਾਮੀ ਕਰਦੇ ਪੂਜਾ ਪਾਠ ਪਰ ਅੱਜ ਕੱਲ੍ਹ ਦੇ ਮੁੰਡੇ ਆਖਣ ਆਖਣ ਇਹੋ ਬਾਤ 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 ਕੀ ਬਾਕੀ ਦੀਆਂ ਗੱਲਾਂ ਛੱਡੋ ਦਿਲ ਸਾਫ਼ ਹੋਣਾ ਚਾਹੀਦਾ ਇਹ ਸਾਡੀ ਜਨਰੇਸ਼ਨ ਕਹਿ ਰਹੀ ਆ ਕਿਉਂਕਿ ਅਸੀਂ ਗੁਰਬਾਣੀ ਦਾ ਅੱਜ ਤੱਕ ਅਰਥ ਸਮਝਾ ਨਹੀਂ ਸਕੇ ਤੇ ਉਸੇ ਗੁਰੂ ਦਾ ਠੀਕ ਹੈ ਜਿਹੜੀ ਉਸਤਤ ਦੇ ਵਿੱਚ ਗੁਰਦਾਸ ਮਾਨੀ ਗਾਇਆ ਠੀਕ ਹੈ ਅਸੀਂ ਵੇਸਲੇ ਹੋਏ ਬੈਠੇ ਸੀ ਪਰ ਉਹਨੇ ਗੱਲ ਕੀਆ ਦਿਮਾਗਾ ਚ ਬਿਠਾਤੀ ਉਹਦੇ ਇੱਕ ਗਾਣੇ ਨੇ ਕੀ ਕਹਿੰਦਾ ਚਾਰ ਪੁੱਤ ਬਾਰੇ ਪੰਜਵੀਂ ਮਾਂ ਬਾਰੇ ਛੇਮਾ ਕੀਆ ਬਾਪ ਬਾਰੇ ਆ ਸੱਤਮਾ ਆਪ ਬਾਰੇ ਸੱਤ ਵਾਰ ਕੇ ਕਹਿਣਾ ਬਾਣਾ ਮੀਠਾ ਲਾਗੇ ਤੇਰਾ ਸਰਵ ਸੰਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ ਉਹ ਗੁਰੂ ਦੀ ਉਸਤਤਿ ਚ ਵੀ ਉਸੇ ਨਹੀਂ ਗਾਇਆ ਸੀ ਜੋੜੇ ਸ਼ਬਦਾਵਲੀ ਮਾ ਕੇ ਸਾਡੇ ਗੁਰੂ ਸਾਹਿਬ ਵਾਸਤੇ ਗਾਈਏ ਨਾ ਜਿੱਥੇ ਲੰਗਰ ਲੱਗਦੇ ਹੋਰ ਲੱਗਦੇ ਪਰ ਉੱਥੇ ਗਾਣੇ ਵੀ ਇਹ ਸੁਣਿਆ ਜਾਂਦਾ ਉਸੇ ਨੇ ਕੀਆ ਔਰਤ ਦੇ ਹੱਕ ਦੇ ਵਿੱਚ ਕੁੜੀਏ ਕਿਸਮਤ ਕੁੜੀਏ ਲਿਖਿਆ ਤੇ ਹਿੰਦੂਆਂ ਦੇ ਜਮਾਕੇ ਕੀ ਉਹਦੇ ਵਿੱਚ ਕੁਐਸਚਨ ਖੜਾ ਕੀਤਾ RAM ਤੇ ਕੋਈ ਛੋਟੀ ਗੱਲ ਨਹੀਂ ਕਹਿੰਦੇ ਜੀ ਬੋਲਿਆ ਕਦੋਂ ਵਾਲੀ ਮਾਕੇ ਲੀ ਦੋ ਹਟ ਕੇ ਉਸੇ ਦੇ ਵਿੱਚ ਉਹਨੇ ਆਖਿਆ ਸੀ ਇੱਕ ਤੋ ਬੇਲੀ ਸੀਤਾ ਮਾਣੂ RAM ਦੇ ਸਾਰ ਗਏ ਸਵਾਲ ਖੜਾ ਕੀਤਾ ਸੀ RAM ਦੇ ਉੱਤੇ ਠੀਕ ਹੈ ਵੀ ਔਰਤ ਦਾ ਦਰਜਾ ਕੀ ਹੈ ਹਮੇਸ਼ਾ ਮੁੱਢ ਕਦੀਮ ਤੋਂ ਕਿਵੇਂ ਕੀ ਨੀਵਾ ਕੀਤਾ ਗਿਆ ਇਸੇ ਬਾਸਤੇ ਉਹਨੇ ਕੀਆ ਇੱਕ ਕਿੱਸਾ ਕਰਨ ਜਿਹੜਾ ਲਿਖਿਆ ਸਹਿਬਾਂ ਦਾ ਪੱਖ ਲਿਆ ਸੀ ਉਹਨੇ ਕਦੇ ਚਾਰ ਭਰਾ ਇੱਕ ਮਿਰਜਾ ਬਾਕੀ ਕਿੱਸਾਕਾਰਾਂ ਨੇ ਕੱਲੀ ਸਹਿਬਾ ਬੁਰੀ ਬਣਾਦੀ ਮਰਦ ਹਜ਼ਾਰਾਂ ਨੇ ਕਵੀਆਂ ਦੀ ਇਸ ਗਲਤੀ ਨੂੰ ਮੈਂ ਕਿਵੇਂ ਸੁਧਾਰਦੇ ਆ ਕਿਉਂਕਿ ਸਾਰੇ ਜਾਣਦੇ ਆ ਹੁਣ ਅਸੀਂ ਕਿਸੇ ਦੇ ਬਿਰੂਪ ਜੀ ਲੜ ਗਏ ਜਿਵੇਂ ਉਹ ਆਦੇ ਭਰਾ ਮਰਵਾ ਦਿੰਦੀ ਠੀਕ ਹੈ ਮਗੇ ਭਰਾ ਦਾ ਬਾਕੀ ਉਹ ਕਰ ਲੈਂਦੀ ਫਿਰ ਕੋ ਸਹੀ ਸੀ ਜੇ ਆਦੇ ਯਾਰ ਤੋਂ ਭਰਾ ਮਰਵਾਉਂਦੀ ਉੱਥੇ ਫਿਰ ਕੀ ਸਹਿਬਾ ਫੇਰ ਵੀ ਮਾੜੀ ਬਾਨੀ ਸੀ ਰੌਲਾ ਇਹ ਆ ਵੀ ਗਰਦਾਸ ਮਾਨ ਵੀ ਉਹੀ ਪੇਟ ਜਿਹੜਾ ਦੋਨਾਂ ਪਾਸੇ ਹੀ ਮਰਦਾ ਠੀਕ ਹੈ ਨਾ ਅੱਜ ਦੇ ਦੌਰ ਦੇ ਵਿੱਚ ਜਿਹੜੇ ਸਿੰਗਰ ਹੋਏ ਆ ਨਾ ਜਿਵੇਂ ਮੈਂ ਕਹਣਾ ਵੀ ਚਾਚੇ ਬਘੇਲੇ ਆਰ ਕੇ ਜਿਹੜੇ ਕੀ ਆ ਪੂਰੋ ਗਾਲ ਦਾ ਜਵਾਬ ਗਾਲਚ ਦਿਨਾ ਜਾਣਦੇ ਆ ਨਾ ਉਸੇ ਤੋਂ ਲੋਟ ਆਉਂਦੇ ਆ ਜਿਹੜੇ ਗਾਲਾਂ ਦੇਣ ਵਾਲੇ ਨੇ ਤੇ ਆਪਦੇ ਆਪ ਨੂੰ ਕਹਦੇ ਆ ਕਿ ਮਾਂ ਬੋਲੀ ਦੇ ਰਖਵਾਲੇ ਅਸੀਂ ਹੈਗੇ ਆ ਤੇ ਉਹ ਮਾਂ ਬੋਲੀ ਦਾ ਕੀ ਆ ਕਪੂ ਦਾ ਜਿਹੜੇ ਬੰਦੇ ਨੇ ਲਿਖਿਆ ਪੰਜਾਬੀਏ ਜੁਬਾਨੇ ਨੀ ਰਕਾਨੇ ਮੇਰੇ ਦੇਸ਼ ਦੀ ਫਿੱਕੀ ਪੈ ਗਈ ਚਿਹਰੇ ਦੀ ਨਹਾ ਉਹ ਬੰਦੇ ਦਾ ਜਿਹੜਾ ਉਹ ਗਾਣੇ ਦੇ ਵਿੱਚ ਜਿਹੜਾ ਮਾਂ ਬੋਲੀ ਨੂੰ ਉਹਨੇ ਸਤਕਾਰ ਦੇ ਅਦਬ ਜਿਹੜਾ ਕੀ ਆ ਦਿੱਤਾ ਠੀਕ ਹੈ ਨਾ ਤੋ ਆਪ ਕਹਦਾ ਕਿ ਮੈਨੂੰ ਜਿਹੜਾ ਸਤਕਾਰ ਤੇ ਜਿੰਨਾ ਕੁਝ ਮਿਲਿਆ ਇਹ ਮਾਂ ਬੋਲੀ ਨੇ ਦਿੱਤਾ ਉਹ ਮਾਬੂਲੀ ਦਾ ਕਦੇ ਠੇਕੇਦਾਰ ਨਹੀਂ ਬਣਿਆ ਭਾ ਜਿਹੜੇ ਠੇਕੇਦਾਰ ਮਾਬੂਲੀ ਦੇ ਬਣਦੇ ਆ ਨਾ ਉਹੀ ਗਾਲ ਤੇ ਬਾੜੀ ਛੇਤੀ ਉਤਰਦੇ ਆ ਕਿਰਤ ਦੇ ਹੱਕ ਜਿਹੜਾ ਉਹਨਾਂ ਗਾਣਾ ਰੋਟੀ ਗਾਇਆ ਉਹ ਸਾਰੇ ਜਾਣਦੇ ਆ ਕਿ ਰੋਟੀ ਦੇ ਵਿੱਚ ਉਹਨੇ ਕੀ ਬੰਦੇ ਦੀ ਸੋਚ ਨੂੰ ਦੱਸਿਆ ਕਿ ਅਸੀਂ ਕੀ ਆ ਸਾਰਾ ਕੁਝ ਰੋਟੀ ਦੇ ਦਵਾਰੇ ਘੁੰਮ ਕੇ ਕੌਣ ਨੇ ਤੇ ਉਸੇ ਕੀ ਆ ਬੂਟ ਪਾਲਿਸ਼ਾਂ ਦੇ ਵਿੱਚ ਕਿਰਤ ਦੀ ਕਦਰ ਦੱਸੀ ਆ ਜਿਹਦੇ ਤੋਂ ਡਰਦੇ ਸਾਡੇ ਪੁੱਤ ਬਾਹਰਲੇ ਮੁਲਕਾਂ 'ਚ ਭੱਜੀ ਜਾਂਦੇ ਆ ਤੇ ਉਹਨੇ ਇਹ ਵੀ ਕਿਹਾ ਸੀ ਠੀਕ ਹੈ ਵੀ ਆਪਣਾ ਮੁਲਕ ਨਹੀਂ ਭੰਡੀਦਾ ਜਿਹੜੇ ਸਾਡੇ ਬਾਹਰ ਜਾ ਕੇ ਨਾ ਅੱਜ ਕੱਲ ਹਵਾ ਕਰਦੇ ਆ ਪਰ ਬੂਟਪਾਲ ਸ਼ਾਹ ਦੇ ਗਾਣੇ ਦੇ ਵਿੱਚ ਉਹਨੇ ਕਿਰਤ ਦੀ ਕਦਰ ਦੀ ਵੀ ਗੱਲ ਨਾਲ ਕੀਤੀ ਸੀ ਜਿਹੜੀ ਕੀ ਇਹ ਕਿਰਤ ਦੀ ਕਦਰ ਅੱਜ ਬਾਹਰਲੇ ਮੁਲਕਾਂ ਦਾ ਜਿੱਥੇ ਸਾਡੇ ਪੁੱਤ ਭੇਜੀ ਜਾਂਦੇ ਆ ਸੀ ਉਸੇ ਕਿਰਤ ਵਾਸਤੇ ਉਹਨੇ ਕੀ ਆਖਿਆ ਸੀ ਰੋਟੀ ਹੱਕ ਦੀ ਖਾਈਏ ਜੀ ਭਾਵੇਂ ਬੂਟਮਾਲ ਸ਼ਾਹ ਕਰਨੀ ਮੰਗਤੇ ਨਾਲ ਉਹ ਕਹਿੰਦਾ ਮਿਹਨਤ ਚੰਗੀ ਮਿਹਨਤ ਵਿੱਚ ਤਾਂਦਰੁਸਤੀ ਮੰਗਣ ਨਾਲੋਂ ਮਰਿਆ ਚੰਗਾ ਠੀਕ ਹੈ ਨਾ ਨਾਲ ਸੁਣਾ ਸੁਸਤੀ ਭੀਖ ਮੰਗਣ ਨੂੰ ਕੋਈ ਸਾਡੇ ਗੁਰੂ ਦਾ ਫਲਸਫਾ ਹੈਗਾ ਇਹ ਠੀਕ ਹੈ ਨਾ ਸਾਡੇ ਤਾਂ ਹੀ ਗੁਰੂ ਘਰਾਂ 'ਚ ਕਹਿੰਦੇ ਮੰਗਤੇ ਨਹੀਂ ਮਿਲਦੇ ਤੇ ਮੈਂ ਕਹਣਾ ਵੀ ਜਿਹੜਾ ਉਸ ਬੰਦੇ ਨੇ ਹਰ ਵਿਸ਼ੇ ਦੇ ਉੱਤੇ ਉਹ ਬੰਦੇ ਨੇ ਗਾਇਆ ਫਿਜ਼ੀਕਲ ਤੌਰ ਤੇ ਫਿੱਟ ਰਹਿਣ ਵਾਸਤੇ ਉਹਨੇ ਕਹੀ ਬਾਕੀ ਦੇ ਕੰਮ ਬਾਅਦ ਚ ਪਹਿਲਾਂ ਸਿਹਤ ਜ਼ਰੂਰੀ ਹੈ ਠੀਕ ਹੈ ਉਸੇ ਵਿੱਚ ਹੀ ਕੀ ਆ ਅੱਗੇ ਉਹਨੇ ਗਾਣਾ ਗਾਇਆ ਸੀ ਬਹਿ ਕੇ ਦੇਖ ਜਵਾਨਾ ਬਾਬੇ ਭੰਗੜਾ ਪੰਦ ਉਹ ਗਾਣੇ ਦੇ ਜਿਹੜੇ ਉਹਨੇ ਸ਼ਬਦਾਵਲੀ ਵਰਤੀ ਸੀ ਉਹ ਸੁਣ ਕੇ ਦੇਖਿਓ ਕਿਸ ਤਰੀਕੇ ਨਾਲ ਉਹ ਲੋਕਾਂ ਨੂੰ ਮੋਟੀਵੇਟ ਕਰ ਰਿਹਾ ਕਿਹਦੇ ਵਿੱਚ ਉਹਨੇ ਗਰਮਾ ਕੇ ਨਸ਼ੇ ਨੂੰ ਪ੍ਰਮੋਟ ਕੀਤਾ ਕਿਹੜੇ ਗਾਣੇ ਦੇ ਵਿੱਚ ਉਹਨੇ ਕੀ ਗਲਤ ਸ਼ਬਦਾਵਲੀ ਵਰਤੀ ਆ ਹੁਣ ਉਹ ਬੰਦੇ ਨੇ ਇੱਕੋ ਗੱਲ ਕਹੀ ਕਿ ਮੇਰੀ ਮਾਂ ਵਾਸਤੇ ਗਲਤ ਸ਼ਬਦਾਵਲੀ ਜਿਹੜੀ ਵਰਤੀ ਆ ਹੋਰ ਜਿਹੜੇ ਵੀ ਕਸੂਰ ਕਹਿੰਦੇ ਵੀ ਆਹ ਜੀ ਕੇਪੀਐਸ ਜਿਹੜੇ ਦੇ ਟਾਈਮ ਚ ਅਤਵਾਦ ਦੇ ਟਾਈਮ 'ਚ ਜੀ ਇਹਨਾਂ ਨੂੰ ਵਰਤਿਆ ਗਿਆ ਫਲਾਨਾ ਕੀਤਾ ਗਿਆ ਉਹ ਮੈਨੂੰ ਐਂ ਦੱਸ ਦਿਓ ਜਿਹੜੇ ਅੱਜ ਗੁੰਦੇ ਇਹਨਾਂ ਨੂੰ ਗਾਹਾਂ ਫੇਰ ਕਹਦੇ ਹੋ ਅੱਜ ਵੀ ਇਹ ਟਾਈਮ 'ਚ ਉਹਦੋਂ ਮਾੜਾ ਚੱਲੀ ਜਾਂਦਾ ਅੱਜ ਦਾ ਅਤਵਾਦ ਜਿਹੜਾ ਸੋਸ਼ਲ ਮੀਡੀਆ ਤੇ ਫਲਾਇਆ ਜਾ ਰਿਹਾ ਉਹ ਸੱਤ ਬਾਤ ਤੇ ਸਵਾਲ ਕਿੰਨੇ ਠਾਉਂਦੇ ਆ ਕਿ ਗਣਾ ਬਣਾਉਂਦੇ ਸ਼ਰੇਆਮ ਤੁਹਾਨੂੰ ਕੀ ਲੰਨਤਾ ਪਾਉਂਦੀ ਆ ਤੇ ਖਾਸ ਤੌਰ ਤੇ ਜਿਹੜੇ ਉਹਦੇ ਸਵਾਲ ਖੜੇ ਕਰ ਰਹੇ ਆ ਨਾ ਠੀਕ ਹੈ ਕੁਝ ਬੰਦੇ ਨੇ ਕਿਹਾ ਜੀ ਉਸ ਗੱਲ ਤੇ ਮੈਂ ਕਹਿੰਦਾ ਵੀ ਉਹਨੂੰ ਗੱਲ ਬੋਲਣੀ ਨਹੀਂ ਪੰਦੀ ਸੀ ਜਿਹੜਾ ਕਿਹਾ ਸੀਗਾ ਕਿ ਜਿਹੜਾ ਵਾਕ ਉਹ ਸੀਗਾ ਨਕੋਦਰ ਵਾਲਾ ਕਹਿੰਦਾ ਵੀ ਐ ਕਰਕੇ ਉਹ ਸੋਢੀ ਵਾਂਚੂ ਮੇਰੇ ਖਿਆਲ ਚ ਕਹਿੰਦੀ ਗੁਰੂ ਅਮਰਦਾਸ ਪਾਤਸ਼ਾਹ ਨਾਲ ਜਾ ਕੇ ਕੀਆ ਜੋੜਦਾ ਸੀ ਠੀਕ ਹੈ ਉਹ ਨਹੀਂ ਆਖਾ ਜੀ ਮੈਂ ਕਹਿੰਦਾ ਸਾਡੇ ਗੁਰੂ ਨਾਨਕ ਪਾਤਸ਼ਾਹ ਦੇ ਜਿਹੜੇ ਕੀਆ ਬੇਟੇ ਸੀ ਉਹ ਉਹਨਾਂ ਦੀ ਲਾਈਨ ਨਾਲੋਂ ਹਟ ਕੇ ਧੂਨੇ ਤੇ ਪਾਉਂਦੇ ਰਹੇ ਸੀ ਤੇ ਉਹ ਕਹਿੰਦਾ ਵੀ ਉਹਦੇ ਵਿੱਚ ਆਉਂਦੇ ਆ ਬਠੇਰੇ ਕੰਜਰ ਇੱਥੇ ਕੰਜਰ ਕਹਨੇ ਆ ਜਿਹੜਾ ਉਹ ਬਾਬੇ ਨੂੰ ਪੂਜਦਾ ਜਿਹੜੇ ਨੂੰ ਮੈਂ ਕਹਿੰਦਾ ਡੇਰੇ ਵਾਲੇ ਜਿਹੜੇ ਨਾਲ ਜੁੜ ਪਰ ਉਹਦੀ ਉਹ ਸ਼ਮਦਾਵਲੀ ਕੀ ਆ ਉਹਦੇ ਗੱਲ ਕਰਨੀ ਉਹਦੀ ਕੀ ਆ ਗੈਰਵਾਜ ਸੀ ਉਹ ਕਰਨੀ ਨਹੀਂ ਪੜਦੀ ਸੀ ਠੀਕ ਹੈ ਉਹਦੇ ਬਾਅਦ ਤੇ ਉਹਨੇ ਮਾਫੀ ਵੀ ਮੰਗੀ ਆ ਜਿਹੜਾ ਕੁਛ ਵੀ ਕਿਹਾ ਕਹਿੰਦਾ ਕਿ ਹੁਣ ਵੀ ਮਾਫੀ ਮੰਗੀ ਪਹਿਲਾਂ ਵੀ ਮਾਫੀ ਮੰਗੀ ਪਰ ਅੱਜ ਇਹ ਸਵਾਲ ਜਿਹੜੇ ਖੜੇ ਕਰਦੇ ਆ ਨਾ ਜਿਹੜਾ ਸਭ ਤੋਂ ਵੱਡੇ ਇਹਦੇ ਮੂਹਰੇ ਹੋ ਕੇ ਸਵਾਲ ਖੜੇ ਕਰੀ ਜਾਂਦੇ ਤੇ ਮੂਰੇ ਲੱਗੇ ਹੋਏ ਲੋਕ ਨੇ ਉਹੀ ਲੋਕ ਉਹੀ ਬਾਦਲਾਂ ਦੇ ਪਿਛਲਾ ਗਣ ਉਹਨਾਂ ਦੀ ਕਿਹਦੇ ਨਾ ਆਈਡੀਆ ਚੈੱਕ ਕਰਕੇ ਦੇਖ ਲਓ ਮੈਂ 2-3 ਦੀ ਆਈਡੀ ਚੈੱਕ ਕੀਤੀ ਜਿਹੜੇ ਮੂਹਰੇ ਇਕਤਾਰ ਦੇ ਬੰਦੇ ਬਨੇ ਬੈਠੇ ਅੱਜ ਗੁਰਦਾਸ ਮਾਣ ਵਾਸਤੇ ਨਿੰਦਣ ਵਾਸਤੇ ਉਹ ਬੰਦੇ ਕੀ ਆ ਕੂਸ਼ਕੀ ਦੀ ਫੜੀ ਵੀ ਉਹਨਾਂ ਨੇ ਬਾਦਲਾਂ ਦੀ ਜਿਨ੍ਹਾਂ ਨੇ ਸਭ ਤੋਂ ਵੱਧ ਮਕਣਾ ਸਰਸੇ ਵਾਲੇ ਸਾਧ ਨੂੰ ਮਾਫ ਕਰਨ ਵਾਲੇ ਉਹ ਠੀਕ ਹੈ ਉਸ ਤੋਂ ਬਾਅਦ ਸੰਗਤ ਧਰਨ ਦੇ ਉੱਤੇ ਜਿਹੜਾ ਕਿ ਇਹ ਕੇਸ ਚੋਂ ਮਾਫੀ ਦੇਣ ਦੇ ਵਿੱਚ ਉਹਨਾਂ ਨੇ ਹੋਰ ਬਥੇ ਡੇਰੇਆਂ 'ਚ ਜਾ ਜਾ ਕੇ ਉਹਨਾਂ ਨੂੰ ਪੂਜਣ ਵਾਲੇ ਜਿਹੜੇ ਲੋਕ ਨੇ ਠੀਕ ਹੈ ਡੇਰੇ ਵਾਲਾ ਸਾਨੂੰ ਜੋੜਨ ਵਾਲੇ ਜਿਹੜੇ ਮੱਕ ਉਧਰ ਨੂੰ ਲਿਜਾਣ ਵਾਲੇ ਆ ਸਿੱਖ ਪੱਥ ਦਾ ਘਾਣ ਕਰਨ ਵਾਲੇ ਬਾਦਲ ਕੇ ਲਾਣੇ ਦੇ ਉਹ ਬੰਦੇ ਚਮਚੇ ਨੇ ਜਿਹੜੇ ਬੰਦੇ ਮੂਰੇ ਲੱਗੇ ਹੋਏ ਆ ਜ ਜ ਉਹਨਾਂ ਦੀ ਆਈਡੀਆ ਚੈੱਕ ਕਰਕੇ ਦੇਖ ਲਓ ਪਿੱਛੇ ਜਾ ਕੇ ਉਹ ਬੰਦੇ ਸਵਾਲ ਖੜੇ ਕਰ ਰਹੇ ਆ ਇਹਨਾਂ ਚੀਜ਼ਾਂ ਤੇ ਗਲਤੀ ਹੋਈ ਆ ਬੜੀਆਂ ਗਲਤੀਆਂ ਹੋ ਜਾਂਦੀਆਂ ਕੰਮ ਕਰਦਿਆਂ ਤੋਂ ਗਲਤੀਆਂ ਹੁੰਦੀਆਂ ਨੇ ਪਰ ਮੈਂ ਕਹਣਾ ਵੀ ਉਸ ਬੰਦੇ ਦੀ ਕੀਤੀ ਕਰਾਈ ਜਿਹੜੀ ਸਾਰੀ ਕੂਚ ਪਾਈ ਆ ਤੇ ਉਹੀ ਬੰਦੇ ਉਹਨਾਂ ਦੇ ਨਾਲ ਖੜਦੇ ਜਿਹੜੇ ਬੰਦੇ ਨੇ ਸਭ ਤੋਂ ਵੱਧ ਪੰਜਾਬੀਅਤ ਦਾ ਸਾਡੇ ਧਰਮ ਦਾ ਸਭ ਤੋਂ ਵੱਡਾ ਕਹਾਣ ਕੀਤਾ ਤੇ ਮੈਂ ਕਹਣਾ ਵੀ ਜਿੱਥੇ ਗਰਦਾਸਮਾਨ ਤੋਂ ਗਲਤੀ ਹੋਈ ਆ ਠੀਕ ਹੈ ਨਾ ਨੀਵਾ ਹੋ ਕੇ ਹਮੇਸ਼ਾ ਆਪਦੇ ਆਪ ਨੂੰ ਮਾਨ ਨਿਮਾੜਾ ਦੇ ਕਰਦਾ ਰਿਹਾ ਉਹ ਜਿਹੜਾ ਕੁਝ ਕਹਿੰਦਾ ਰਿਹਾ ਇਸ ਕਰਕੇ ਸਾਰਿਆਂ ਨੂੰ ਮੈਂ ਕਹਿਣਾ ਕਿ ਸਾਰੇ ਭਰਾ ਘੱਟ ਤੋਂ ਘੱਟ ਕੀ ਇਹਨਾਂ ਚੀਜ਼ਾਂ ਦੇ ਬਾਰੇ ਜਿਹੜੇ ਕਿ ਖਾਸ ਤੌਰ ਤੇ ਨਾ ਫੈਨ ਨੇ ਮੈਂ ਉਹਨਾਂ ਨੂੰ ਜ਼ਰੂਰ ਗੱਲ ਕਰਦਾ ਗੁਰਦਾਸ ਮਾਣੀ ਕਹਿੰਦਾ ਕਿ ਨਾ ਜੇ ਮੇਰੇ ਹੱਥ ਫੜਿਆ ਸੱਜਣਾ ਇਹ ਹੱਥ ਕਦੇ ਨਾ ਛੱਡੀ ਨਾ ਬੁਰਾ ਵਕਤ ਵੀ ਆ ਜਾਏ ਮੇਰੇ ਤੇ ਮੈਨੂੰ ਦਿਲ ਆਪਣੇ ਜੋ ਕੱਢੀ ਨਾ ਪਰ ਅੱਜ ਬਾਲਿਆਂ ਨੇ ਦਿਲਾਂ ਜੋ ਕੱਢਤਾ ਕੱਢਿਆ ਕਿਉਂ ਆ ਉਹੀ ਜਿਹੜੇ ਗਾਲਾਂ ਦੇਣ ਵਾਲੇ ਚੰਦ ਕਬੰਦੇ ਹੈਗੇ ਆ ਉਹਨਾਂ ਕਰਕੇ ਕੀ ਉਹਨਾਂ ਬੰਦਿਆਂ ਨੇ ਸੋਸ਼ਲ ਮੀਡੀਆ ਤੇ ਆਪ ਦਾ ਜਿਹੜਾ ਕਬਜ਼ਾ ਬਣਾਇਆ ਹੋਰ ਉਹ ਬੰਦੇ ਹਰ ਬੰਦੇ ਨੂੰ ਗਾਲਾਂ ਦਿੰਦੇ ਆ ਬੜੀ ਛੇਤੀ ਕੀ ਗਦਾਰ ਦਾ ਟੈਗ ਦੇ ਦਿੰਦੇ ਆ ਤੇ ਜੋ ਕੋਈ ਦਰਦਾਸ਼ਮਾਨ ਨਾਲ ਕੀ ਪਿਛਲੇ ਟਾਈਮ ਦੇ ਵਿੱਚ ਕੀ ਆ ਵਾਪਰਦਾ ਰਿਹਾ ਠੀਕ ਹੈ ਤੇ ਉਹ ਜਦੋਂ ਕਹਿ ਰਿਹਾ ਕਿ ਮਾਣੀ ਗੱਲ ਕੱਢੀਆ ਜਦੋਂ ਉਹ ਸਵਾਲ ਮੂਰੇ ਕਰ ਦਿੰਦੇ ਆ ਉਹਨਾਂ ਲੋਕਾਂ ਨੂੰ ਜਿਹੜੇ ਉਹ ਸਵਾਲ ਠਾਉਂਦੇ ਆ ਉਹ ਕਿਹੜੇ ਸਾਨੂੰ ਕੀ ਪਤਾ ਮਾਦੀ ਗੱਲ ਕੱਢੀਆ ਕਿ ਨਹੀਂ ਕੱਢੀ ਰੌਲਾ ਇਹੇ ਆ ਵੀ ਉਹ ਬੰਦੇ ਨੇ ਫੇਰ ਵੀ ਮਾਫੀ ਮੰਗ ਲਈ ਆ ਹੁਣ ਵੀ ਮਾਫੀ ਮੰਗੀ ਆ ਮੈਂ ਕਿਹਾ ਹੁਣ ਤਾਂ ਘੱਟ ਤੋਂ ਘੱਟ ਆਮ ਲੋਕਾਂ ਨੂੰ ਮਾਫ ਕਰ ਦੇਣਾ ਚਾਹੀਦਾ ਪਰ ਜਿਹੜੇ ਉਹ ਬਕਵਾਸ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਜਵਾਬ ਦੇਣ ਵਾਸਤੇ ਗਰਦਾਸ ਮਾਨ ਕੋਲੇ ਸ਼ਾਇਦ ਉਹ ਆਡੀਅנס ਹੈ ਨਹੀਂ ਜਿਹੜੀ ਕੀ ਆ ਅੱਜ ਕੱਲ੍ਹ ਦੇ ਸਿੰਗਰਾਂ ਕੋਲੇ ਹੈਗੀ ਆ ਮੈਂ ਕਿਹੜਾ ਕੋਈ ਬੋਲ ਕੇ ਦਿਖਾਵਾਂ ਜਿਹੜੇ ਅੱਜ ਕੱਲ ਦੇ ਹੈਗੇ ਆ ਨਾ ਸਿੰਗਰ ਉਹਨਾਂ ਦੇ ਖਿਲਾਫ ਕੋਈ ਬੋਲੇ ਤਾਂ ਮੈਂ ਕਿਹੜਾ ਵੀ ਸੋਸ਼ਲ ਮੀਡੀਆ ਤੇ ਜਿਹੜੀ ਕੀ ਨਵੀਂ ਜਨਰੇਸ਼ਨ ਹੈਗੀ ਆ ਉਹੀ ਗਾਲਾਂ ਦੇ ਕੇ ਚੁੱਪ ਕਰਾਉਣਾ ਜਾਣਦੀ ਆ ਪਰ ਉਹਦੇ ਫਾਲੋਅਰ ਸੁਪਰ ਬੰਦੇ ਨੇ ਕਿਉਂਕਿ ਉਹਨੇ ਅਜੇ ਤੱਕ ਕੀ ਆ ਸਾਰਾ ਕੁਝ ਸੁਪਰ ਲਿਖਿਆ ਚੰਗਾ ਲਿਖਿਆ ਚੰਗਾ ਗਾਇਆ ਕਿਸੇ ਵੀ ਗੱਲ ਦੇ ਵਿੱਚ ਜਿਹੜੀ ਕੀ ਕਤਾਹੀ ਉਹਨੂੰ ਮੱਗੇ ਲਾਈ ਜਾ ਰਹੀ ਆ ਉਹਦਾ ਗਾਣੇ ਦਾ ਪੂਰਾ ਗਾਣਾ ਸੁਣ ਕੇ ਫਿਰ ਉਹਦੇ ਗੱਲ ਦਾ ਮਤਲਬ ਕੱਢ ਕੇ ਦੇਖਿਓ ਕਿ ਉਹ ਕਹਿ ਕੀ ਰਿਹਾ